ਪੰਜਾਬ ਸਰਕਾਰ ਨੇ ਕਈ ਵੱਡੇ ਤਬਾਦਲੇ ਕੀਤੇ ਨੇ। ਅਹਿਮ ਜਾਣਕਾਰੀ ਤੁਹਾਡੇ ਲਈ ਸਾਂਝੀ ਕਰ ਰਹੇ ਹਾਂ। ਪੰਜਾਬ 'ਚ ਡੀਜੀਪੀਓ, ਡੀਡੀਪੀਓ ਅਤੇ ਐਸਈਓ ਦੇ ਤਬਾਦਲੇ ਕੀਤੇ ਗਏ ਨੇ। ਪੰਚਾਇਤ ਵਿਭਾਗ ਵੱਲੋਂ ਅਧਿਕਾਰੀਆਂ ਦੇ ਅਹੁਦਿਆਂ ਵਿੱਚ ਬਦਲਾਵ ਕੀਤਾ ਗਿਆ। ਤਾਂ ਇੱਕੀ ਜੁਲਾਈ ਤੋਂ ਨਵੇਂ ਅਹੁਦੇਦਾਰਾਂ ਨੇ ਚਾਰਜ ਸੰਭਾਲਿਆ। ਤਾਂ ਅੱਜ ਤੋਂ ਜਿਹੜੇ ਜਿੰਨੇ ਅਹੁਦਿਆਂ ਦੇ ਉੱਤੇ ਤਬਾਦਲੇ ਕੀਤੇ ਗਏ ਨੇ, ਸਾਰਿਆਂ ਨੇ ਅੱਜ ਚਾਰਜ ਜਿਹੜਾ ਆ ਸੰਭਾਲਿਆ ਤੇ ਆਪਣੀ ਆਪਣੀ ਡਿਊਟੀਆਂ ਤੇ ਗਏ ਨੇ। ਤਾਂ ਪੰਜਾਬ ਸਰਕਾਰ ਨੇ ਕਈ ਵੱਡੇ ਤਬਾਦਲੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਡੀਡੀਪੀਓ ਅਤੇ ਸੀਈਓ ਦੀਆਂ ਤਬਦੀਲੀਆਂ ਕੀਤੀਆਂ ਗਈਆਂ ਨੇ, ਤਬਾਦਲੇ ਕੀਤੇ ਗਏ ਨੇ। ਤਾਂ ਪੰਚਾਇਤ ਵਿਭਾਗ ਵੱਲੋਂ ਅਧਿਕਾਰੀਆਂ ਦੇ ਜੋ ਕਿ ਅਹੁਦਿਆਂ ਦੇ ਵਿੱਚ ਬਦਲਾਵ ਕੀਤੇ ਗਏ ਨੇ। ਇੱਕੀ ਜੁਲਾਈ ਯਾਨੀ ਅੱਜ ਤੋਂ ਨਵੇਂ ਅਹੁਦੇਦਾਰਾਂ ਨੇ ਆਪਣਾ ਚਾਰਜ ਸੰਭਾਲਿਆ ਅਤੇ ਆਪਣੀ ਡਿਊਟੀ ਤੇ ਹਾਜ਼ਰ ਹੋਏ ਨੇ। ਪੇਂਡੂ ਵਿਕਾਸ ਵਿਭਾਗ ਨੇ ਜਾਰੀ ਕੀਤੇ ਇਹ ਤਬਾਦਲੇ। ਤਾਂ ਪੰਜਾਬ ਸਰਕਾਰ ਨੇ ਵੱਡਾ ਫੇਰ ਬਦਲ ਕੀਤਾ, ਅਧਿਕਾਰੀਆਂ ਦੇ ਅਹੁਦਿਆਂ ਦੇ ਵਿੱਚ ਤਬਦੀਲੀਆਂ ਕੀਤੀਆਂ ਨੇ। ਪੰਜਾਬ 'ਚ ਡੀਡੀਪੀਓ ਅਤੇ ਸੀਈਓ ਦੇ ਬਦਲੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਬਦਲਾਅ ਕੀਤੇ ਗਏ ਨੇ। ਤਾਂ ਅੱਜ ਉਹਨਾਂ ਵੱਲੋਂ ਚਾਰਜ ਸੰਭਾਲਿਆ ਗਿਆ ਅਤੇ ਆਪਣੀ ਡਿਊਟੀ ਤੇ ਹਾਜ਼ਰ ਹੋਏ ਨੇ।